ਤਿੰਨ ਦਿਨ ਵਿਧਾਨ ਸਭਾ ਦਾ ਸੈਸ਼ਨ ਚੱਲਿਆ ਹੈ, ਬਤੌਰ ਇੱਕ ਜਰਨਲਿਸਟ ਤੁਸੀਂ ਵੀ ਉੱਥੇ ਰਹੇ ਸੀਗੇ, ਤੁਸੀਂ ਸਭ ਕੁਝ ਅੱਖੀ ਵੀ ਵੇਖਿਆ, ਸੁਣਿਆ ਵੀ ਹੈ, ਤਾਂ ਮਤਲਬ ਕੀ ਲੱਗਿਆ ਤੁਹਾਡੇ ਮੁਤਾਬਿਕ ਮੁੱਖ ਮੁੱਦੇ ਕੁਝ ਕੁ ਵਿਧਾਇਕਾਂ ਵੱਲੋਂ ਚੱਕੇ ਗਏ ਨੇ ਜਾਂ ਫਿਰ ਨਹੀਂ?
ਬਤੌਰ ਪੱਤਰਕਾਰ ਭਾਵੇਂ ਉੱਥੇ ਜਾਂਦੇ ਆ ਕਵਰ ਕਰਨ, ਪਰ ਬਤੌਰ ਪੰਜਾਬੀ ਜਦੋਂ ਅਸੀਂ ਉੱਪਰ ਪ੍ਰੈਸ ਗੈਲਰੀ ਚੋਂ ਸਾਰੇ ਸੀਨ ਨੂੰ ਦੇਖਦੇ ਆ, ਹਰੇਕ MLA, ਹਰੇਕ ਮੰਤਰੀ, ਮੁੱਖ ਮੰਤਰੀ, ਸਪੀਕਰ ਦੇ ਹਰੇਕ ਬੋਲ ਨੂੰ ਅਸੀਂ ਆਪਣੇ ਕੈਮਰੇ 'ਚ, ਆਪਣੀ ਕਲਮ 'ਚ ਕੈਦ ਕਰਦੇ ਆ, ਤੇ ਫਿਰ ਸਾਨੂੰ ਬੋਚ-ਬੋਚ ਕੇ ਉਹ ਸ਼ਬਦ ਹੀ ਲਿਖਦੇ ਆ ਵੀ ਕੋਈ ਅਜਿਹਾ ਸ਼ਬਦ ਮਿਲੇ ਜਿਹੜਾ ਪੰਜਾਬ ਨੂੰ ਰਾਹਤ ਦੇਣ ਵਾਲਾ ਹੋਵੇ।
ਹੂੰ ਜੀ
ਸਾਡੇ ਪੱਤਰਕਾਰਾਂ ਦੇ ਕੰਨ ਤਰਸਦੇ ਸੀ ਵੀ ਕਿਤੇ ਪੰਜਾਬ ਦੇ ਜਿਹੜੇ ਦੁਖਾਂਤ ਨੇ, ਅਸਲ ਦੁਖਾਂਤ ਨੇ, ਉਹਦੇ ਤੇ ਵੀ ਚਰਚਾ ਹੋ।
ਜੀ।
ਤੁਸੀਂ ਬੇਰੁਜ਼ਗਾਰੀ ਦੀ ਗੱਲ ਕਰਦੇ ਜੇ, ਵੀ ਸਾਨੂੰ ਇਹ ਵੀ ਬੇਰੁਜ਼ਗਾਰੀ ਦੀ ਗੱਲ ਕਿਤੇ ਹੋਵੇ, ਕੋਈ ਗੱਲ ਨਹੀਂ।
ਹੂੰ
ਜਿੰਨਾ ਚਿਰ ਉਦਯੋਗ ਦਾ ਵਿਕਾਸ ਨਹੀਂ ਹੋਊਗਾ, ਜਿੰਨਾ ਚਿਰ ਪ੍ਰਾਈਵੇਟ ਨੌਕਰੀਆਂ ਜਿਹੜੀਆਂ ਨੇ ਉਹ ਪੈਦਾ ਨਹੀਂ ਹੋਣਗੀਆਂ, ਤੇ ਪੰਜਾਬ ਦੀ ਬੇਰੁਜ਼ਗਾਰੀ ਕਿਵੇਂ ਦੂਰ ਹੋ ਜਾਊਗੀ?
ਜੀ। ਹੂੰ
ਕਿਉਂਕਿ ਪੰਜਾਬ 'ਚ ਹਜ਼ਾਰਾਂ ਬੇਰੁਜ਼ਗਾਰ ਨਹੀਂ ਗੇ, ਪੰਜਾਬ 'ਚ ਲੱਖਾਂ ਬੇਰੁਜ਼ਗਾਰ ਨੇ।
ਹੂੰ
ਜਦੋਂ ਸੈਸ਼ਨ ਚੱਲਦਾ ਛੇ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ, ਤੇ ਫਿਰ ਪੰਜਾਬੀ ਆਪੋ ਆਪਣਾ ਵਰਗ, ਭਾਵੇਂ ਉਹ ਮੁਲਾਜ਼ਮ ਵਰਗ ਆ, ਕਿਸਾਨ ਵਰਗ ਆ, ਮਜ਼ਦੂਰ ਵਰਗ ਆ, ਉਦਯੋਗਪਤੀ ਨੇ, ਵਪਾਰੀ ਨੇ, ਸਾਰੇ ਜਿਹੜੇ ਉਹਨਾਂ ਦੀ ਅੱਖ ਹੁੰਦੀ ਵੀ ਅੱਜ ਵਿਧਾਨ ਸਭਾ 'ਚ ਸਾਡੀ ਗੱਲ ਵੀ ਹੋਊਗੀ।
ਜੀ।
ਪੰਜਾਬ ਦਾ ਜਿਹੜਾ ਬਹੁਤ ਵੱਡਾ ਦੁਖਾਂਤ ਆ ਡਰੱਗ, ਉਹਦੇ ਤੇ ਕੋਈ ਗੱਲ ਹੋਵੇ, ਅੱਜ ਬੇਰੁਜ਼ਗਾਰੀ ਤੇ ਕੋਈ ਗੱਲ ਹੋਵੇ, ਪੰਜਾਬ ਜਿਹੜਾ ਕਰਜ਼ੇ 'ਚ ਡੁੱਬਿਆ ਅੱਜ ਉਹਦੇ ਤੇ ਕੋਈ ਗੱਲ ਹੋਵੇ, ਅਮਨ ਕਾਨੂੰਨ ਤੇ ਗੱਲ ਹੋਵੇ, ਪੰਜਾਬ ਦੀ ਸਿੱਖਿਆ ਨੀਤੀ ਤੇ ਗੱਲ ਹੋਵੇ, ਪੰਜਾਬ ਦੀ ਖੇਤੀਬਾੜੀ ਤੇ ਗੱਲ ਹੋਵੇ, ਪੰਜਾਬ ਦੇ ਸਿਹਤ ਸਿਸਟਮ ਤੇ ਗੱਲ ਹੋਵੇ, ਵੀ ਇੰਤਕਾਲ ਯੂਪੀ ਬਿਹਾਰ 'ਚ ਤੇ ਇੱਕ ਇੱਕ ਦਿਨ 'ਚ ਦਸ ਦਸ ਰੁਪਏ ਦੇ ਕੇ ਹੋ ਜਾਂਦੀ ਹੈ, ਪਰ ਪੰਜਾਬ 'ਚ ਦੋ ਦੋ ਹਜ਼ਾਰ ਰੁਪਈਆ ਦੇ ਕੇ ਤੇ ਸਾਲਾਂ ਬਾਅਦ ਇੰਤਕਾਲ ਮਿਲਦਾ।
ਹੂੰ ਜੀ। ਹੂੰ ਹੂੰ ਹੂੰ
ਜਿਹੜੇ ਸੂਬੇ ਦੀ ਸਭ ਤੋਂ ਵੱਡੀ ਸਮੱਸਿਆ ਕੂੜਾ ਚੁੱਕਣ ਤੇ ਸੀਵਰੇਜ ਜਿਹੜਾ ਬਲੌਕ ਰਹਿੰਦਾ ਉਹ ਹੋਈ ਹੋਵੇ, ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਉਸ ਸੂਬੇ ਦਾ ਕੀ ਹਾਲ ਹੋਊਗਾ।
ਜੀ। ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਇੱਕ ਬੇਰੋਜ਼ਗਾਰੀ ਵੀ ਹੈ। ਕੀ ਵਿਧਾਨ ਸਭਾ ਦੇ ਵਿੱਚ ਬੇਰੋਜ਼ਗਾਰੀ ਤੇ ਚਰਚਾ ਹੋਈ?
ਜਿਹੜੇ ਵਿਧਾਇਕ ਚੁਣੇ ਨੇ ਉਹਨਾਂ ਦੇ ਹੱਥ ਪੰਜਾਬ ਦੀ ਕਿਸਮਤ ਹੈ।
ਹੂੰ
ਸਾਲ ਦੋ ਹਜ਼ਾਰ ਚੌਵੀ ਵਿੱਚ ਵੀ ਪੰਜਾਬ ਵਿੱਚੋਂ ਕੂੜਿਆਂ ਦੇ ਢੇਰ ਨਹੀਂ ਚੱਕੇ ਜਾਂਦੇ, ਪੰਜਾਬ ਦੀਆਂ ਸੜਕਾਂ ਵਿੱਚ ਟੋਏ ਪਏ ਸੀ, ਪੰਜਾਬ ਦਾ ਸੀਵਰੇਜ ਦਾ ਸਿਸਟਮ ਪੂਰੀ ਤਰ੍ਹਾਂ ਬਲੌਕ ਹੋਇਆ ਪਿਆ ਸੀ, ਇੱਥੋਂ ਤੱਕ ਕਿ ਹੱਡੋ ਰੋੜੀ ਦੇ ਵੀ ਪ੍ਰਬੰਧ ਯੋਗ ਨਹੀਂ ਸੀ।
ਹੂੰ ਹੂੰ ਪੰਜਾਬ ਨੂੰ ਕੀ ਮਿਲਿਆ ਹੈ? ਤਿੰਨ ਦਿਨਾਂ ਦਾ ਵਿਧਾਨ ਸਭਾ ਦਾ ਸੈਸ਼ਨ ਚੱਲਿਆ ਹੈ, ਪਰ ਜਿਸ ਦੇ ਵਿੱਚ ਬੜੇ ਹੀ ਦੁੱਖ ਦੇ ਨਾਲ ਦੱਸਣਾ ਪੈ ਰਿਹਾ ਕਿ ਸਾਡੇ MLA ਵਿਧਾਇਕ ਜਿਹੜੇ ਨੇ ਉਹ ਗਲੀਆਂ, ਸੀਵਰੇਜਾਂ, ਸੜਕਾਂ ਤੇ ਹੱਡੋ ਰੋੜੀ ਦੀਆਂ ਸਮੱਸਿਆਵਾਂ ਤੱਕ ਹੀ ਸੀਮਿਤ ਰਹੇ, ਪਰ ਕਿਤੇ ਨਾ ਕਿਤੇ ਪੰਜਾਬ ਤੇ ਜਿਹੜੇ ਸਭ ਤੋਂ ਵੱਡੇ ਮੁੱਦੇ ਸੀ ਉਹ ਗੁੰਮ ਰਹੇ ਨੇ। ਸੋ ਅੱਜ ਇਸੇ ਤੇ ਚਰਚਾ ਕਰਾਂਗੇ। ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ the summer news ਦੇ senior political editor Tarlochan Singh ji. Sir, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਕਿ ਤਿੰਨ ਦਿਨਾਂ ਦਾ ਵਿਧਾਨ ਸਭਾ ਦਾ ਸੈਸ਼ਨ ਚੱਲਿਆ ਹੈ, ਮੁੱਦੇ ਤਾਂ ਵਿਧਾਇਕਾਂ ਨੇ ਬਹੁਤ ਚੱਕੇ ਨੇ, ਪਰ ਕਿਤੇ ਨਾ ਕਿਤੇ ਉਹ ਮੁੱਦੇ ਪੰਜਾਬ ਦੇ ਲਈ ਛੋਟੇ ਸੀ, ਤਾਂ ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਪੰਜਾਬ ਵਿਧਾਨ ਸਭਾ ਇੱਕ ਬਹੁਤ ਖੂਬਸੂਰਤ ਵਿਰਾਸਤੀ ਇਮਾਰਤ ਹੈ ਔਰ ਦੂਸਰੇ ਪਾਸੇ ਪੰਜਾਬ ਦੇ ਸਮੂਹ ਜਿਹੜੇ ਵਸਨੀਕ ਨੇ ਉਹਨਾਂ ਲਈ ਇੱਕ ਆਸ ਦੀ ਕਿਰਨ ਹੈ, ਕਿਉਂਕਿ ਜਦੋਂ ਉਸ ਵਿਧਾਨ ਸਭਾ ਦੇ ਵਿੱਚ ਇੱਕ ਸੌ ਸਤਾਰਾਂ ਵਿਧਾਇਕ ਸੱਜਦੇ ਨੇ, ਜਿਨ੍ਹਾਂ ਨੂੰ ਬਹੁਤ ਚਾਵਾਂ ਨਾਲ ਵੋਟਾਂ ਪਾ ਕੇ ਪੰਜਾਬੀਆਂ ਨੇ ਪੰਜਾਬ ਵਿਧਾਨ ਸਭਾ ਵਿੱਚ ਭੇਜਿਆ, ਤੇ ਫਿਰ ਜਦੋਂ ਵਿਧਾਨ ਸਭਾ ਚੱਲਦੀ ਹੈ ਤੇ ਫਿਰ ਸਾਰੇ ਪੰਜਾਬ ਦੀ, ਸਾਰੇ ਪੰਜਾਬੀਆਂ ਦੀ ਅੱਖ ਵਿਧਾਨ ਸਭਾ ਤੇ ਉੱਪਰ ਹੁੰਦੀ ਹੈ ਵੀ ਅੱਜ ਵਿਧਾਨ ਸਭਾ ਤੇ ਸਪੀਕਰ ਕੀ ਬੋਲੇ, ਅੱਜ ਮੁੱਖ ਮੰਤਰੀ ਸਾਹਿਬ ਕੀ ਬੋਲੇ, ਅੱਜ ਕੈਬਨਿਟ ਮੰਤਰੀ ਕੀ ਬੋਲੇ, ਅੱਜ ਸਮੂਹ ਵਿਧਾਇਕ ਕੀ ਬੋਲੇ।
ਹੂੰ ਹੂੰ ਜੀ ਜੀ ਹੂੰ ਜੀ
ਕਿਉਂਕਿ ਉਸ ਜਦੋਂ ਸੱਜਦੀ ਹੈ ਵਿਧਾਨ ਸਭਾ ਤੇ ਫਿਰ ਉਹਦੇ ਵਿੱਚ ਸਾਰੇ ਇੱਕ ਸੌ ਸਤਾਰਾਂ ਵਿਧਾਇਕ, ਮੰਤਰੀ, ਸਪੀਕਰ, ਡਿਪਟੀ ਸਪੀਕਰ ਸਾਰੇ ਹੁੰਦੇ ਨੇ।
ਹੂੰ ਜੀ
ਇੱਥੋਂ ਤੱਕ ਕਿ ਪੰਜਾਬ ਦੇ ਡੀਜੀਪੀ, ਪੰਜਾਬ ਦੇ ਮੁੱਖ ਸਕੱਤਰ ਵੀ ਸਮੇਂ-ਸਮੇਂ ਤੇ ਆਉਂਦੇ ਨੇ ਤੇ ਸਾਰੀ ਸੀਨੀਅਰ ਜਿਹੜੀ ਬਿਊਰੋਕ੍ਰੇਸੀ ਹੈ ਉਹ ਵੀ ਉੱਥੇ ਬੈਠੀ ਹੁੰਦੀ ਹੈ।
ਹੂੰ ਹੂੰ
ਉੱਥੇ ਇਹ ਹੁੰਦਾ ਵੀ ਹਰੇਕ ਗੱਲ ਜਿਹੜੀ ਆਵੇ, ਕੋਈ MLA, ਮੰਤਰੀ, ਮੁੱਖ ਮੰਤਰੀ ਕਰੇ, ਉਹਦਾ ਮੰਥਨ ਕਰਕੇ ਪੂਰੀ ਤਰ੍ਹਾਂ ਉਹਦੀ ਛਾਣ ਪੁਣ ਕਰਕੇ ਤੇ ਨਿਤਾਰਾ ਕੀਤਾ ਜਾਵੇ।
ਜੀ
ਔਰ ਪੰਜਾਬੀ ਇਹ ਜਦੋਂ ਸੈਸ਼ਨ ਚੱਲਦਾ ਛੇ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ, ਤੇ ਫਿਰ ਪੰਜਾਬੀ ਆਪੋ ਆਪਣਾ ਵਰਗ, ਭਾਵੇਂ ਉਹ ਮੁਲਾਜ਼ਮ ਵਰਗ ਆ, ਕਿਸਾਨ ਵਰਗ ਆ, ਮਜ਼ਦੂਰ ਵਰਗ ਆ, ਉਦਯੋਗਪਤੀ ਨੇ, ਵਪਾਰੀ ਨੇ, ਸਾਰੇ ਜਿਹੜੇ ਉਹਨਾਂ ਦੀ ਅੱਖ ਹੁੰਦੀ ਵੀ ਅੱਜ ਵਿਧਾਨ ਸਭਾ 'ਚ ਸਾਡੀ ਗੱਲ ਵੀ ਹੋਊਗੀ, ਅੱਜ ਵਿਧਾਨ ਸਭਾ 'ਚ ਪੰਜਾਬ ਦੇ ਦੁਖਾਂਤਾਂ ਦੀ ਗੱਲ ਹੋਊਗੀ, ਅੱਜ ਵਿਧਾਨ ਸਭਾ 'ਚ ਪੰਜਾਬ ਦੇ ਜਿਹੜੇ ਗੰਭੀਰ ਮੁੱਦੇ ਨੇ ਉਹਨਾਂ ਦੀ ਚਰਚਾ ਹੋਊਗੀ।
ਜੀ ਹੂੰ ਜੀ
ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਅਸੀਂ ਵੀ ਬਤੌਰ ਪੱਤਰਕਾਰ ਭਾਵੇਂ ਉੱਥੇ ਜਾਂਦੇ ਆ ਕਵਰ ਕਰਨ, ਪਰ ਬਤੌਰ ਪੰਜਾਬੀ ਜਦੋਂ ਅਸੀਂ ਉੱਪਰ ਪ੍ਰੈਸ ਗੈਲਰੀ ਚੋਂ ਸਾਰੇ ਸੀਨ ਨੂੰ ਦੇਖਦੇ ਆ, ਹਰੇਕ MLA, ਹਰੇਕ ਮੰਤਰੀ, ਮੁੱਖ ਮੰਤਰੀ, ਸਪੀਕਰ ਦੇ ਹਰੇਕ ਬੋਲ ਨੂੰ ਅਸੀਂ ਆਪਣੇ ਕੈਮਰੇ 'ਚ, ਆਪਣੀ ਕਲਮ 'ਚ ਕੈਦ ਕਰਦੇ ਆ, ਤੇ ਫਿਰ ਸਾਨੂੰ ਬੋਚ-ਬੋਚ ਕੇ ਉਹ ਸ਼ਬਦ ਹੀ ਲਿਖਦੇ ਆ ਵੀ ਕੋਈ ਅਜਿਹਾ ਸ਼ਬਦ ਮਿਲੇ ਜਿਹੜਾ ਪੰਜਾਬ ਨੂੰ ਰਾਹਤ ਦੇਣ ਵਾਲਾ ਹੋਵੇ।
ਹੂੰ ਜੀ ਹੂੰ
ਅੱਜ ਪੰਜਾਬ ਦਾ ਜਿਹੜਾ ਬਹੁਤ ਵੱਡਾ ਦੁਖਾਂਤ ਆ ਡਰੱਗ, ਉਹਦੇ ਤੇ ਕੋਈ ਗੱਲ ਹੋਵੇ, ਅੱਜ ਬੇਰੁਜ਼ਗਾਰੀ ਤੇ ਕੋਈ ਗੱਲ ਹੋਵੇ, ਪੰਜਾਬ ਜਿਹੜਾ ਕਰਜ਼ੇ 'ਚ ਡੁੱਬਿਆ ਅੱਜ ਉਹਦੇ ਤੇ ਕੋਈ ਗੱਲ ਹੋਵੇ, ਅਮਨ ਕਾਨੂੰਨ ਤੇ ਗੱਲ ਹੋਵੇ, ਪੰਜਾਬ ਦੀ ਸਿੱਖਿਆ ਨੀਤੀ ਤੇ ਗੱਲ ਹੋਵੇ, ਪੰਜਾਬ ਦੀ ਖੇਤੀਬਾੜੀ ਤੇ ਗੱਲ ਹੋਵੇ, ਪੰਜਾਬ ਦੇ ਸਿਹਤ ਸਿਸਟਮ ਤੇ ਗੱਲ ਹੋਵੇ।
ਹੂੰ ਜੀ ਹੂੰ ਹੂੰ
ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਬਹੁਤੇ ਤੌਰ ਤੇ ਜਿਹੜਾ ਵੀ ਵਿਧਾਇਕ, ਮੰਤਰੀ, ਸੰਤਰੀ ਬੋਲਿਆ, ਉਹ ਆਪਣੀ ਗਲੀ ਚੋਂ ਨਹੀਂ ਬਾਹਰ ਨਿਕਲਿਆ, ਉਹ ਆਪਣੀਆਂ ਟੁੱਟੀਆਂ ਸੜਕਾਂ ਤੋਂ ਨਹੀਂ ਬਾਹਰ ਨਿਕਲਿਆ, ਉਹ ਆਪਣੇ ਬਲਾਕ ਹੋਏ ਸੀਵਰੇਜ ਤੋਂ ਨਹੀਂ ਬਾਹਰ ਨਿਕਲਿਆ, ਕਈ ਹੱਡੋ ਰੋੜੀ ਤੱਕ ਪਹੁੰਚ ਗਏ।
ਹੂੰ ਹੂੰ ਜੀ
ਛੋਟੀਆਂ ਛੋਟੀਆਂ ਸਮੱਸਿਆਵਾਂ, ਕੋਈ ਕੂੜੇ ਦੇ ਢੇਰ ਤੋਂ ਪਰੇਸ਼ਾਨ MLA ਉੱਥੇ ਬੋਲ ਰਿਹਾ ਸੀ, ਜਿਹਦੇ ਤੋਂ ਸ਼ਾਇਦ ਇੰਜ ਲੱਗਦਾ ਸੀ ਵੀ ਸਾਡੀ ਵਿਧਾਨ ਸਭਾ ਅੱਜ ਵੀ ਟੁੱਟੀਆਂ ਸੜਕਾਂ, ਬੰਦ ਪਏ ਸੀਵਰੇਜ, ਕੂੜੇ ਦੇ ਢੇਰਾਂ, ਹੱਡੋ ਰੋੜੀ ਦੀ ਸਮੱਸਿਆ ਇੱਥੋਂ ਤੱਕ ਹੀ ਸੀਮਤ ਨੇ।
ਹੂੰ ਜੀ ਜਿਸ ਤਰ੍ਹਾਂ ਤਿੰਨ ਦਿਨ ਵਿਧਾਨ ਸਭਾ ਦਾ ਸੈਸ਼ਨ ਚੱਲਿਆ ਹੈ, ਬਤੌਰ ਇੱਕ ਜਰਨਲਿਸਟ ਤੁਸੀਂ ਵੀ ਉੱਥੇ ਰਹੇ ਸੀਗੇ, ਤੁਸੀਂ ਸਭ ਕੁਝ ਅੱਖੀਂ ਵੀ ਵੇਖਿਆ, ਸੁਣਿਆ ਵੀ ਹੈ, ਤਾਂ ਮਤਲਬ ਕੀ ਲੱਗਿਆ ਤੁਹਾਡੇ ਮੁਤਾਬਿਕ ਮੁੱਖ ਮੁੱਦੇ ਕੁਝ ਕੁ ਵਿਧਾਇਕਾਂ ਵੱਲੋਂ ਚੱਕੇ ਗਏ ਨੇ ਜਾਂ ਫਿਰ ਨਹੀਂ?
ਦੇਖੋ, ਕੁਝ ਬਿੱਲ ਪਾਸ ਹੋਏ, ਕੁਝ ਮੁੱਖ ਮੰਤਰੀ ਭਗਵੰਤ ਹੋਣਾ ਨੇ ਖੇਤੀ ਨੀਤੀ ਬਾਰੇ ਗੱਲ ਕੀਤੀ, ਕੁਝ ਬੇਅਦਬੀ ਮਾਮਲੇ 'ਚ ਉਹਨਾਂ ਨੇ ਗੱਲ ਕੀਤੀ ਵੀ ਪੰਦਰਾਂ ਦਿਨਾਂ 'ਚ ਇਹਦੇ ਸਬੰਧ 'ਚ ਸਾਰੀ ਰਿਪੋਰਟ ਦੇ ਦਾਂਗੇ।
ਹੂੰ
ਪਰ ਮੈਂ ਆਪਣੀ ਕਲਮ ਨਾਲ ਜਿਹੜੇ ਵਿਧਾਇਕ ਉੱਥੇ ਬੋਲੇ, ਭਾਵੇਂ ਉਹ ਸੱਤਾਧਾਰੀ ਸੀ ਭਾਵੇਂ ਵਿਰੋਧੀ ਸੀ, ਉਹਨਾਂ ਨੂੰ ਆਪਣੇ ਸ਼ਬਦਾਂ 'ਚ ਪਰੋਇਆ।
ਹੂੰ ਜੀ
ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਉਹ ਗਲੀਆਂ ਤੱਕ ਹੀ ਸੀਮਤ ਸੀ।
ਹੂੰ
ਫਾਰ ਐਗਜ਼ਾਮਪਲ ਮੈਂ ਗੱਲ ਕਰਾਂਗਾ ਪ੍ਰਿੰਸੀਪਲ ਬੁੱਧ ਰਾਮ, ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਔਰ ਉਸ ਤੋਂ ਵੱਡੀ ਗੱਲ ਵੀ ਉਹ ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਵੀ ਨੇ।
ਜੀ ਹੂੰ
ਉਹਨਾਂ ਨੇ ਹੱਡੋ ਰੋੜੀ ਦਾ ਮੁੱਦਾ ਚੱਕਿਆ ਵੀ ਹੱਡੋ ਰੋੜੀ ਦੀ ਬਹੁਤ ਵੱਡੀ ਸਮੱਸਿਆ।
ਹੂੰ
ਉਹਨਾਂ ਨੇ ਸੜਕਾਂ ਤੇ ਪੈਚ ਵਰਕ ਕਰਨ ਦਾ ਮੁੱਦਾ ਚੱਕਿਆ। ਇਹ ਵੀ ਗੱਲ ਆਈ ਵੀ ਜੇ ਤੁਹਾਡੇ ਕੋਲ ਰਿਪੇਅਰ ਕਰਨ ਲਈ ਪੈਸੇ ਨਹੀਂ ਗੇ, ਘੱਟੋ ਘੱਟ ਉਹ ਟੋਏ ਤੇ ਭਰ ਦਿਓ, ਪੈਚ ਵਰਕ ਤੇ ਕਰ ਦਿਓ, ਨਹੀਂ ਤਾਂ ਸੜਕ ਸਾਰੀ ਟੁੱਟ ਜੂਗੀ।
ਹੂੰ ਹੂੰ
ਫਿਰ ਆਪਾਂ ਹਰਮੀਤ ਸਿੰਘ ਪਠਾਨ ਮਾਜਰਾ ਵਿਧਾਇਕ ਸਾਹਿਬ ਬੋਲੇ, ਉਹਨਾਂ ਨੇ ਇੰਤਕਾਲ ਦੀ ਗੱਲ ਕੀਤੀ ਵੀ ਇੰਤਕਾਲ ਯੂਪੀ ਬਿਹਾਰ 'ਚ ਤੇ ਇੱਕ ਇੱਕ ਦਿਨ 'ਚ ਦਸ ਦਸ ਰੁਪਏ ਦੇ ਕੇ ਹੋ ਜਾਂਦੀ ਹੈ, ਪਰ ਪੰਜਾਬ 'ਚ ਦੋ ਦੋ ਹਜ਼ਾਰ ਰੁਪਈਆ ਦੇ ਕੇ ਤੇ ਸਾਲਾਂ ਬਾਅਦ ਇੰਤਕਾਲ ਮਿਲਦਾ।
ਜੀ ਹੂੰ
ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਵੀ ਜੇ ਪਟਵਾਰੀਆਂ ਦੇ ਕੰਨ ਨਾ ਖਿੱਚੇ ਤੇ ਲੋਕਾਂ ਦੀ ਪਰੇਸ਼ਾਨੀ ਵੱਧਦੀ ਜਾਊਗੀ।
ਹੂੰ ਹੂੰ
ਆ ਇਸੇ ਤਰ੍ਹਾਂ ਮਨਵਿੰਦਰ ਸਿੰਘ ਗਿਆਸਪੁਰਾ ਨੇ, ਪਾਇਲ ਲੋਕ ਸਭਾ ਹਲਕੇ ਤੋਂ ਵਿਧਾਇਕ, ਉਹਨਾਂ ਨੇ ਗੱਲ ਕੀਤੀ ਵੀ ਜਿਹੜੇ ਰਾਸ਼ਨ ਕਾਰਡ ਨੇ ਉਹ ਰਾਸ਼ਨ ਕਾਰਡਾਂ ਤੱਕ ਸੀਮਤ ਰਹੇ, ਵੀ ਜੇ ਕੋਈ ਮਰ ਜਾਂਦਾ ਜਾਂ ਨਵਾਂ ਜਿਉਂਦਾ ਕੋਈ ਬੱਚਾ ਤੇ ਉਹ ਜਨਮ ਦਾ ਰਿਕਾਰਡ ਕਰਨ ਦੇ ਮੌਤ ਦਾ ਰਾਸ਼ਨ ਤੋਂ ਡਿਲੀਟ ਕਰਨ ਦਾ ਕੋਈ ਸਾਧਨ ਨਹੀਂ ਹੈਗਾ, ਇਹਦਾ ਪ੍ਰਬੰਧ ਕਰੋ।
ਹੂੰ ਜੀ ਹੂੰ ਜੀ
ਮੰਤਰੀ ਸਾਹਿਬ ਨੇ ਜਵਾਬ ਦਿੱਤਾ, ਪਰ ਉਹਨਾਂ ਦੀ ਤਸੱਲੀ ਨਹੀਂ ਹੋਈ ਵੀ ਮੰਤਰੀ ਇੱਦਾਂ ਦੇ ਬਿਆਨ ਐਵੇਂ ਦਈ ਜਾਂਦੇ ਨੇ।
ਹੂੰ
ਫਿਰ ਅਵਤਾਰ ਸਿੰਘ ਜੂਨੀਅਰ ਹੈਨਰੀ ਜਿਹੜੇ ਜਲੰਧਰ ਤੋਂ ਕਾਂਗਰਸ ਦੇ ਵਿਧਾਇਕ ਨੇ, ਉਹਨਾਂ ਨੇ ਇੱਕ ਦੁਖਾਂਤ ਇਹ ਦੱਸਿਆ ਵੀ ਅੱਜ ਵੀ ਸਿਚੁਏਸ਼ਨ ਇਹ ਹੈ ਵੀ ਜਿਹੜੇ ਸਾਡੇ ਬਿਜਲੀ ਵਿਭਾਗ ਦੇ ਜਿਹੜੇ ਕੰਪਲੇਂਟਾਂ ਅਟੈਂਡ ਕਰਦੇ ਨੇ, ਬਿਜਲੀ ਦੀਆਂ ਤਾਰਾਂ ਦੇ ਫਾਲਟ ਠੀਕ ਕਰਦੇ ਨੇ, ਉਹ ਤਾਰਾਂ ਨਾਲ ਚੰਬੜ ਚੰਬੜ ਕੇ ਮਰ ਰਹੇ ਨੇ।
ਹੂੰ
ਉਹਨਾਂ ਨੇ ਦੱਸਿਆ ਮੇਰੇ ਹਲਕੇ 'ਚ ਇੱਕ ਹਫ਼ਤੇ 'ਚ ਦੋ ਮੌਤਾਂ ਇੱਦਾਂ ਹੋਈਆਂ ਖੰਭੇ ਨਾਲ ਚਿੰਬੜ ਕੇ, ਵੀ ਉਹਦਾ ਕੋਈ ਪ੍ਰਬੰਧ ਕਰੋ।
ਹੂੰ
ਨਾਲ ਉਹਨਾਂ ਨੇ ਦੱਸਿਆ ਵੀ ਵੀ ਜਿਹੜੇ ਮਰੇ ਨੇ ਹੇਠਲੇ ਮੁਲਾਜ਼ਮ ਨੇ, ਉਹਨਾਂ ਨੂੰ ਤਨਖਾਹਾਂ ਕਿੱਦਾਂ ਨਿਗੂਣੀਆਂ ਦਿੱਤੀਆਂ ਜਾਂਦੀਆਂ।
ਹੂੰ
ਇਸੇ ਤਰ੍ਹਾਂ ਨਰੇਸ਼ ਕਟਾਰੀਆ ਜਿਹੜੇ ਆਪ ਦੇ ਵਿਧਾਇਕ ਨੇ, ਉਹਨਾਂ ਨੇ ਤੇ ਵਿਚਾਰੇ ਨੇ ਇਹ ਕਿਹਾ ਵੀ ਜੀਰਾ 'ਚ ਕਈ ਮਹੀਨਿਆਂ ਤੋਂ ਕੂੜੇ ਦੇ ਢੇਰ ਨਹੀਂ ਚੱਕੇ ਗਏ, ਘੱਟੋ ਘੱਟ ਕੂੜੇ ਦੇ ਢੇਰ ਤੇ ਚੱਕ ਲਵੋ।
ਜੀ
ਨਾਲ ਉਹਨਾਂ ਨੇ ਕਿਹਾ ਸੀਵਰੇਜ ਬੰਦ ਆ, ਕੂੜੇ ਤੇ ਸੀਵਰੇਜ ਤੱਕ ਸੀਮਤ ਰਹਿ ਗਏ। ਕੁਲਜੀਤ ਰੰਧਾਵਾ ਡੇਰਾ ਬੱਸੀ ਤੋਂ ਨੇ ਵਿਧਾਇਕ, ਉਹ ਕਹਿੰਦੇ ਮੇਰੇ ਏਰੀਏ 'ਚ ਘੱਟੋ ਘੱਟ ਲਿੰਕ ਸੜਕਾਂ ਦੀ ਰਿਪੇਅਰ ਹੀ ਕਰਾ ਦਿਓ, ਸੜਕਾਂ ਤੱਕ ਸੀਮਤ ਰਹੇ।
ਹੂੰ
ਇਸੇ ਤਰ੍ਹਾਂ ਅਰੁਣਾ ਚੌਧਰੀ ਨੇ, ਸਾਬਕਾ ਮੰਤਰੀ ਨੇ, ਕਾਂਗਰਸ ਦੇ ਵਿਧਾਇਕ ਨੇ, ਔਰ ਉਹ ਕਹਿੰਦੇ ਵੀ ਮੇਰੇ ਹਲਕੇ 'ਚ ਤੇ ਜਿਹੜਾ ਕਾਲਜ ਇੱਕ ਉਹਨੂੰ ਤਾਲੇ ਲੱਗ ਗਏ ਨੇ, ਉੱਥੇ ਕੋਈ ਪੜ੍ਹਾਉਣ ਹੀ ਨਹੀਂ ਆਉਂਦਾ।
ਹੂੰ
ਔਰ ਕੁਲਵੰਤ ਸਿੰਘ ਬਾਜੀਗਰ ਕਾਂਗਰਸ ਦੇ ਵਿਧਾਇਕ ਨੇ, ਆਮ ਆਦਮੀ ਪਾਰਟੀ ਦੇ ਸੌਰੀ, ਉਹ ਕਹਿੰਦੇ ਸੜਕਾਂ ਬਣਾ ਦਿਓ, ਰੌਲਾ ਬਹੁਤ ਪੈ ਰਿਹਾ, ਘੱਟੋ ਘੱਟ ਅਸੀਂ ਲੋਕਾਂ 'ਚ ਜਾਣ ਜੋਗੇ ਤੇ ਹੋ ਜਾਈਏ।
ਜੀ ਹੂੰ
ਮਤਲਬ ਹੂਬਹੂ ਇਹ ਸ਼ਬਦ ਬੋਲ ਰਹੇ ਨੇ ਵੀ ਸੜਕਾਂ ਰਿਪੇਅਰ ਨਹੀਂ ਹੋ ਰਹੀਆਂ, ਅਸੀਂ ਲੋਕਾਂ 'ਚ ਜਾਣ ਜੋਗੇ ਨਹੀਂ ਰਹੇ। ਔਰ ਇਸੇ ਤਰ੍ਹਾਂ ਬਲਕਾਰ ਸਿੰਘ ਬਹੁਤ ਪ੍ਰਮੁੱਖ ਗਾਇਕ ਨੇ ਤੇ ਵਿਧਾਇਕ ਨੇ ਆਪ ਦੇ, ਉਹ ਵਿਚਾਰੇ ਛੱਪੜਾਂ ਦੀ ਪ੍ਰੋਬਲਮ ਦੱਸਦੇ ਰਹੇ।
ਹੂੰ ਜੀ
ਤੇ ਹਾਕਮ ਸਿੰਘ ਠੇਕੇਦਾਰ ਸੜਕਾਂ ਦੀ ਖਸਤਾ ਹਾਲਤ ਦੀ ਗੱਲ ਹੀ ਦੱਸਦੇ ਰਹੇ।
ਹੂੰ
ਅੱਗੇ ਰਾਣਾ ਇੰਦਰ ਪ੍ਰਤਾਪ ਜਿਹੜੇ ਆਜ਼ਾਦ ਉਮੀਦਵਾਰ ਨੇ, ਬੜੇ ਸੂਝ ਵਾਲੇ ਵਿਧਾਇਕ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਵੀ ਦੁਖੀ ਹਿਰਦੇ ਨਾਲ ਮੈਂ ਕਹਿ ਰਿਹਾ, ਸਾਰੇ ਪੰਜਾਬ 'ਚੋਂ ਕਹਿੰਦੇ ਕੂੜੇ ਤੇ ਸੀਵਰੇਜ ਦੀ ਸਭ ਤੋਂ ਵੱਡੀ ਸਮੱਸਿਆ, ਜਿਹੜੇ ਸੂਬੇ ਦੀ ਸਭ ਤੋਂ ਵੱਡੀ ਸਮੱਸਿਆ ਕੂੜਾ ਚੁੱਕਣ ਤੇ ਸੀਵਰੇਜ ਜਿਹੜਾ ਬਲੌਕ ਰਹਿੰਦਾ ਉਹ ਹੋਈ ਹੋਵੇ, ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਉਸ ਸੂਬੇ ਦਾ ਕੀ ਹਾਲ ਹੋਊਗਾ।
ਜੀ ਹੂੰ ਜੀ
ਔਰ ਦਲਜੀਤ ਸਿੰਘ ਭੋਲਾ ਗਰੇਵਾਲ ਜਿਹੜੇ ਲੁਧਿਆਣੇ ਤੋਂ ਨੇ ਵਿਧਾਇਕ, ਉਹ ਕਹਿੰਦੇ ਨੈਸ਼ਨਲ ਹਾਈਵੇ ਜਿਹੜੀਆਂ ਨੇ ਉਹਨਾਂ ਦੇ ਆਲੇ ਦੁਆਲੇ ਇੰਨਾ ਗੰਦ ਹੁੰਦਾ ਵੀ ਉਹਦੀ ਸਫਾਈ ਨਹੀਂ ਕਦੀ ਹੋਈ।
ਜੀ
ਕੁਲਵੰਤ ਸਿੰਘ ਸਿੱਧੂ ਲੁਧਿਆਣੇ ਤੋਂ ਹੀ ਨੇ ਵਿਧਾਇਕ ਆਪ ਦੇ, ਉਹ ਕਹਿੰਦੇ ਮੇਰੇ ਹਲਕੇ 'ਚ ਬਿਜਲੀ ਦੀ ਬਹੁਤੀ ਮੰਦੀ ਹਾਲਤ ਆ, ਬੰਦ ਹੀ ਰਹਿੰਦੀ, ਕੋਈ ਰਿਪੇਅਰ ਕਰਨ ਵਾਲਾ ਹੀ ਹੈ ਨਹੀਂ।
ਜੀ। ਹੂੰ।
ਤੇ ਗੁਰਦਿੱਤ ਸਿੰਘ ਸੇਖੋਂ ਫਰੀਦਕੋਟ ਦੇ, ਉਹ ਵੀ ਸੜਕਾਂ ਤੱਕ ਹੀ ਸੀਮਤ ਰਹੇ, ਕਹਿੰਦੇ ਮੇਰੇ ਇਲਾਕੇ ਦੀਆਂ ਸੜਕਾਂ ਤੇ ਘੱਟੋ ਘੱਟ ਬਣਾ ਦਿਓ। ਇੰਦਰਬੀਰ ਸਿੰਘ ਨਿੱਜਰ ਅੰਮ੍ਰਿਤਸਰ ਤੋਂ ਵਿਧਾਇਕ ਨੇ, ਸਾਬਕਾ ਮੰਤਰੀ ਨੇ, ਮੰਤਰੀ ਵੀ ਰਹੇ ਉਹ ਥੋੜ੍ਹਾ ਚਿਰ, ਉਹ ਕਹਿੰਦੇ ਅੰਮ੍ਰਿਤਸਰ ਸਾਰਾਗੜ੍ਹੀ ਪਾਰਕਿੰਗ ਹੈ, ਜਿੱਥੇ ਲੋਕ ਗੱਡੀਆਂ ਪਾਰਕ ਕਰਕੇ ਤੇ ਸ਼੍ਰੀ ਹਰਿਮੰਦਰ ਸਾਹਿਬ ਜਾਂਦੇ ਨੇ ਸੈਲਾਨੀ ਯਾਤਰੀ, ਉਹ ਇੰਨੀ ਗੰਦਗੀ ਨਾਲ ਭਰਿਆ ਪਿਆ, ਨਾ ਉੱਥੇ ਟੋਇਲਟ ਆ, ਨਾ ਉੱਥੇ ਸਫਾਈ ਦਾ ਪ੍ਰਬੰਧ ਹੈ ਤੇ ਠੇਕੇਦਾਰ ਲੁੱਟ ਰਿਹਾ, ਉਹਦਾ ਕੋਈ ਖਿਆਲ ਰੱਖ ਲਓ।
ਜੀ। ਹੂੰ। ਹੂੰ।
ਤੇ ਇਸੇ ਤਰ੍ਹਾਂ ਗੁਰਲਾਲ ਘਨੌਰ, ਉਹ ਕਹਿੰਦਾ ਮੇਰੇ ਹਲਕੇ ਦੇ ਨੱਬੇ ਪਿੰਡਾਂ ਦਾ ਭੋਰਾ ਭਰ ਵੀ ਵਿਕਾਸ ਨਹੀਂ ਹੋਇਆ ਢਾਈ ਸਾਲਾਂ 'ਚ।
ਹੂੰ।
ਤੇ ਰਾਜਪੁਰੇ ਦੀ ਨੀਨਾ ਮਿੱਤਲ ਸੱਤਾਧਾਰੀ ਧਿਰ ਦੀ ਵਿਧਾਇਕ, ਉਹ ਵੀ ਵਿਚਾਰੀ ਸੜਕਾਂ ਦੀਆਂ ਗੱਲਾਂ ਹੀ ਕਰਦੀ ਰਹੀ ਵੀ ਸੜਕਾਂ ਤੇ ਘੱਟੋ ਘੱਟ ਬਣਾ ਦਿੱਤੀਆਂ ਜਾਣ।
ਹੂੰ।
ਇਸੇ ਤਰ੍ਹਾਂ ਬਲਵਿੰਦਰ ਸਿੰਘ ਧਾਲੀਵਾਲ ਜਿਹੜੇ ਫਗਵਾੜਾ ਤੋਂ ਕਾਂਗਰਸ ਦੇ ਵਿਧਾਇਕ ਨੇ, ਉਹਨਾਂ ਨੇ ਵੀ ਸੜਕਾਂ ਦੀ ਮੰਦੀ ਹਾਲਤ ਦੀ ਗੱਲ ਹੀ ਕੀਤੀ।
ਹੂੰ।
ਤੇ ਰਾਜਾ ਗਿੱਲ ਜਿਹੜੇ ਉੜਮੁੜ ਤੋਂ ਵਿਧਾਇਕ ਨੇ ਆਪ ਦੇ, ਉਹਨਾਂ ਨੇ ਕਿਹਾ ਵੀ ਮੇਰੇ ਹਲਕੇ ਦੇ ਦੋ ਪਿੰਡ ਨੇ, ਉਹਨਾਂ ਪਿੰਡਾਂ 'ਚ ਹਾਲੇ ਤੱਕ ਪੱਕੀ ਸੜਕ ਹੀ ਨਹੀਂ ਗਈ, ਘੱਟੋ ਘੱਟ ਉਹ ਤੇ ਬਣਾ ਦਿਓ।
ਹੂੰ। ਹੂੰ। ਹੂੰ।
ਤੇ ਅਮੋਲਕ ਸਿੰਘ ਆਪ ਦੇ ਵਿਧਾਇਕ ਵੀ ਸੜਕਾਂ ਦੀ ਮੰਦੀ ਹਾਲਤ ਦਾ ਬੋਲਦੇ ਰਹੇ। ਤੇ ਆਈਜੀ, ਰਿਟਾਇਰਡ ਆਈਜੀ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਸਾਬਕਾ ਰਿਟਾਇਰਡ ਆਈਜੀ ਨੇ, ਉਹ ਕਹਿੰਦੇ ਅੰਮ੍ਰਿਤਸਰ ਗੁਰੂ ਦੀ ਨਗਰੀ ਜਿਹੜੀ ਆ ਨਰਕ ਬਣ ਗਈ, ਨਰਕ, ਨਾ ਉੱਥੇ ਸਾਫ਼ ਪਾਣੀ ਮਿਲਦਾ ਪੀਣ ਲਈ ਤੇ ਸਫਾਈ ਦੀ ਇੰਨੀ ਮੰਦੀ ਹਾਲਤ।
ਹੂੰ। ਜੀ।
ਉਹਨਾਂ ਨੇ ਵੀ ਹਾੜਾ ਮਾਰਿਆ ਵੀ ਘੱਟੋ ਘੱਟ ਮੰਤਰੀ ਲੋਕਲ ਗਵਰਨਮੈਂਟ ਸਾਹਿਬ ਤੁਸੀਂ ਅੰਮ੍ਰਿਤਸਰ ਦਾ ਕੂੜਾ ਤੇ ਉਠਾ ਲਓ ਤੇ ਘੱਟੋ ਘੱਟ ਪੀਣ ਵਾਲਾ ਪਾਣੀ ਤੇ ਦੇ ਦਿਓ।
ਹੂੰ। ਹੂੰ।
ਇਹ ਹਾਲਾਤ ਸੀ। ਔਰ ਇਸੇ ਤਰ੍ਹਾਂ ਅੰਮ੍ਰਿਤਸਰ ਦੇ ਅਜੇ ਗੁਪਤਾ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ, ਉਹਨਾਂ ਨੇ ਵੀ ਇਹੀ ਗੱਲ ਕਹੀ ਵੀ ਸਾਡੇ ਹਲਕੇ 'ਚ ਸਫਾਈ ਦੀ ਮੰਦੀ ਹਾਲਤ ਹੈ, ਉਹ ਸਫਾਈ ਕਰਨ ਵਾਲੀ ਕੰਪਨੀ ਗੁੰਡਾਗਰਦੀ ਕਰ ਰਹੀ ਹੈ।
ਹੂੰ।
ਤੇ ਮਨਪ੍ਰੀਤ ਇਆਲੀ ਨੇ ਬੁੱਢੇ ਨਾਲੇ ਦੀ ਹਾਲਤ ਉੱਥੇ ਬਿਆਨੀ। ਔਰ ਪ੍ਰਗਟ ਸਿੰਘ ਜਿਹੜਾ ਬਹੁਤ ਵੱਡਾ ਇਸ਼ੂ ਹੈ ਪੰਜਾਬ ਦਾ, ਉਹਨਾਂ ਨੇ ਕਿਹਾ ਵੀ ਗੈਰ ਕਾਨੂੰਨੀ ਮਾਈਨਿੰਗ ਜਲੰਧਰ 'ਚ ਸ਼ਰੇਆਮ ਹੋ ਰਹੀ ਹੈ, ਜੇ ਮੁੱਖ ਮੰਤਰੀ ਮੇਰੇ ਨਾਲ ਜਾ ਕੇ ਦੇਖਣ ਤੇ ਮੈਂ ਸਬੂਤ ਦੇ ਦੂੰਗਾ ਵੀ ਕਿੱਦਾਂ ਮਾਈਨਿੰਗ ਕੀਤੀ ਜਾ ਰਹੀ ਹੈ।
ਜੀ। ਹੂੰ।
ਤੇ ਗੁਰਦਾਸਪੁਰ ਤੋਂ ਬਰਿੰਦਰਮੀਤ ਪਾਹੜਾ, ਉਹ ਇਹ ਕਹਿੰਦਾ ਰਿਹਾ ਵੀ ਸਾਡੇ ਤੇ ਇਲਾਕੇ 'ਚ ਚੋਰੀਆਂ ਹੀ ਬਹੁਤ ਹੋ ਰਹੀਆਂ, ਸੀਐਮ ਸਾਹਿਬ ਇਹਦਾ ਪ੍ਰਬੰਧ ਕਰੋ।
ਹੂੰ।
ਨਾਲ ਉਹਨਾਂ ਨੇ ਕਿਹਾ ਵੀ ਸ਼ਰੇਆਮ ਗੁੰਡੇ ਜਿਹੜੇ ਨੇ ਉਹ ਗੋਲੀਆਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ, ਮੇਰੇ ਭਰਾ ਨੂੰ ਵੀ ਧਮਕੀ ਦਿੱਤੀ ਸੀ, ਇਹਦਾ ਪ੍ਰਬੰਧ ਕਰ ਲਓ ਨਹੀਂ ਤੇ ਹਾਲਾਤ ਬੇਕਾਬੂ ਹੋ ਜਾਣਗੇ।
ਹੂੰ। ਹੂੰ। ਇਹਨਾਂ ਸਾਰੀਆਂ ਗੱਲਾਂ ਨੂੰ ਸੁਣਨ ਤੋਂ ਬਾਅਦ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਸੜਕਾਂ ਤੇ ਸੀਵਰੇਜਾਂ ਦੀ ਸਮੱਸਿਆਵਾਂ ਬਹੁਤ ਵੱਡੀਆਂ ਹੋ ਚੁੱਕੀਆਂ ਨੇ। ਪਰ ਉੱਥੇ ਹੀ ਗੱਲ ਕਰੀਏ, ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਇੱਕ ਬੇਰੋਜ਼ਗਾਰੀ ਵੀ ਹੈ। ਕੀ ਵਿਧਾਨ ਸਭਾ ਦੇ ਵਿੱਚ ਬੇਰੋਜ਼ਗਾਰੀ ਤੇ ਚਰਚਾ ਹੋਈ?
ਦੇਖੋ ਆਰਜੂ, ਸਵਾਲ ਤੇ ਇਹੀ ਪੈਦਾ ਹੁੰਦਾ ਵੀ ਜਿਹੜੇ ਵਿਧਾਇਕ ਚੁਣੇ ਨੇ, ਉਹਨਾਂ ਦੇ ਹੱਥ ਪੰਜਾਬ ਦੀ ਕਿਸਮਤ ਹੈ।
ਹੂੰ। ਹੂੰ ਜੀ।
ਜੋ ਵਿਧਾਨ ਸਭਾ 'ਚ ਉਹ ਬੋਲਣਗੇ, ਉਹ ਇੱਕ ਹਿਸਟਰੀ ਬਣ ਜਾਣੀ ਹੈ।
ਹੂੰ
ਜਦੋਂ ਇਹ ਹਿਸਟਰੀ ਪੰਜਾਂ ਸਾਲਾਂ ਬਾਅਦ ਫਰੋਲੀ ਜਾਊਗੀ ਤੇ ਜਿਹੜੇ ਪੰਜ ਸਾਲ ਪੰਜ ਸੌ ਸਾਲ ਬਾਅਦ ਸਾਡੀ ਨਵੀਂ ਜਨਰੇਸ਼ਨ ਪੜ੍ਹੂਗੀ ਵੀ ਬੁੱਧ ਰਾਮ ਕੀ ਬੋਲਿਆ ਸੀ, ਗੁਰਲਾਲ ਘਨੌਰ ਕੀ ਬੋਲਿਆ ਸੀ, ਅਮੋਲਕ ਸਿੰਘ ਕੀ ਬੋਲਿਆ ਸੀ, ਜਾਂ ਕੁਲਜੀਤ ਜਿਹੜਾ ਰੰਧਾਵਾ ਕੀ ਬੋਲਿਆ ਸੀ, ਸਾਡੇ ਵਿਧਾਇਕ ਕੀ ਬੋਲੇ ਸੀ, ਤੇ ਉਹਨਾਂ ਦਾ ਸਿਰ ਨਹੀਂ ਝੁਕੂਗਾ।
ਹੂੰ ਜੀ।
ਉਹ ਕਹਿਣਗੇ ਵੀ ਸਾਲ ਦੋ ਹਜ਼ਾਰ ਚੌਵੀ ਵਿੱਚ ਵੀ ਪੰਜਾਬ ਵਿੱਚੋਂ ਕੂੜਿਆਂ ਦੇ ਢੇਰ ਨਹੀਂ ਚੱਕੇ ਜਾਂਦੇ, ਪੰਜਾਬ ਦੀਆਂ ਸੜਕਾਂ ਵਿੱਚ ਟੋਏ ਪਏ ਸੀ, ਪੰਜਾਬ ਦਾ ਸੀਵਰੇਜ ਦਾ ਸਿਸਟਮ ਪੂਰੀ ਤਰ੍ਹਾਂ ਬਲੌਕ ਹੋਇਆ ਪਿਆ ਸੀ, ਇੱਥੋਂ ਤੱਕ ਕਿ ਹੱਡੋ ਰੋੜੀ ਦੇ ਵੀ ਪ੍ਰਬੰਧ ਯੋਗ ਨਹੀਂ ਸੀ।
ਹੂੰ ਹੂੰ
ਸੋ ਇਹ ਹਾਲਾਤ ਹੈ ਔਰ ਸਾਡੇ ਪੱਤਰਕਾਰਾਂ ਦੇ ਕੰਨ ਤਰਸਦੇ ਸੀ ਵੀ ਕਿਤੇ ਪੰਜਾਬ ਦੇ ਜਿਹੜੇ ਦੁਖਾਂਤ ਨੇ, ਅਸਲ ਦੁਖਾਂਤ ਨੇ, ਉਹਦੇ ਤੇ ਵੀ ਚਰਚਾ ਹੋ।
ਜੀ।
ਤੁਸੀਂ ਬੇਰੁਜ਼ਗਾਰੀ ਦੀ ਗੱਲ ਕਰਦੇ ਜੇ ਵੀ ਸਾਨੂੰ ਇਹ ਵੀ ਬੇਰੁਜ਼ਗਾਰੀ ਦੀ ਗੱਲ ਕਿਤੇ ਹੋਵੇ, ਕੋਈ ਗੱਲ ਨਹੀਂ ਹੋਈ।
ਹੂੰ
ਭਾਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲ ਕਹਿ ਰਹੇ ਨੇ, ਕੀਤਾ ਵੀ ਹੈ, ਸਰਕਾਰੀ ਨੌਕਰੀਆਂ ਪੰਤਾਲੀ ਛਿਆਲੀ ਹਜ਼ਾਰ ਦਿੱਤੀਆਂ ਨੇ, ਪਰ ਜਿੰਨਾ ਚਿਰ ਉਦਯੋਗ ਦਾ ਵਿਕਾਸ ਨਹੀਂ ਹੋਊਗਾ, ਜਿੰਨਾ ਚਿਰ ਪ੍ਰਾਈਵੇਟ ਨੌਕਰੀਆਂ ਜਿਹੜੀਆਂ ਨੇ ਉਹ ਪੈਦਾ ਨਹੀਂ ਹੋਣਗੀਆਂ, ਤੇ ਪੰਜਾਬ ਦੀ ਬੇਰੁਜ਼ਗਾਰੀ ਕਿਵੇਂ ਦੂਰ ਹੋ ਜਾਊਗੀ?
ਹੂੰ ਜੀ। ਹੂੰ
ਕਿਉਂਕਿ ਪੰਜਾਬ 'ਚ ਹਜ਼ਾਰਾਂ ਬੇਰੁਜ਼ਗਾਰ ਨਹੀਂ ਗੇ, ਪੰਜਾਬ 'ਚ ਲੱਖਾਂ ਬੇਰੁਜ਼ਗਾਰ ਨੇ, ਤੇ ਲੱਖਾਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਲਈ ਲੱਖਾਂ ਹੀ ਨੌਕਰੀਆਂ ਪੈਦਾ ਕਰਨੀਆਂ ਪੈਣੀਆਂ ਨੇ।
ਹੂੰ ਹੂੰ
ਸੋ ਇਸ ਸੈਸ਼ਨ ਵਿੱਚ ਬੇਰੁਜ਼ਗਾਰੀ ਤੇ ਭੋਰਾ ਭਰ ਵੀ ਚਰਚਾ ਨਹੀਂ ਹੋਈ। ਉਹ ਬੇਰੁਜ਼ਗਾਰ ਜਿਹੜੇ ਸੜਕਾਂ ਤੇ ਘੁੰਮ ਰਹੇ, ਇੱਕ ਸਾਂਝਾ ਮੋਰਚਾ ਬਣਿਆ, ਬੇਰੁਜ਼ਗਾਰ ਸਾਂਝਾ ਮੋਰਚਾ, ਸ਼ਾਇਦ ਉਹ ਵੀ ਕੰਨ ਲਾ ਕੇ ਖੜੇ ਬੈਠੇ ਹੋਣਗੇ ਵੀ ਅੱਜ ਕੋਈ ਮੰਤਰੀ, ਕੋਈ ਸੰਤਰੀ, ਕੋਈ ਵਿਧਾਇਕ ਸਾਡੇ ਬੇਰੁਜ਼ਗਾਰਾਂ ਤੇ ਤਰਸ ਕਰਕੇ ਸਾਡੀ ਗੱਲ ਕਰੇਗਾ।
ਹੂੰ ਹੂੰ
ਪਰ ਬੇਰੁਜ਼ਗਾਰੀ ਦੀ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਵਿੱਚ ਕੋਈ ਗੱਲ ਨਹੀਂ ਹੋਈ, ਕਿਉਂਕਿ ਗੱਲ ਹੀ ਕੀ ਹੋਣੀ ਸੀ ਜਦੋਂ ਵਿਧਾਇਕ ਆਪਣੀਆਂ ਗਲੀਆਂ ਸੜਕਾਂ ਤੱਕ ਹੀ ਸੀਮਤ ਰਹੇ।
ਹੂੰ ਜੀ। ਪੰਜਾਬ ਦੇ ਵਿੱਚ ਇੱਕ ਹੋਰ ਮੁੱਦਾ ਜਿਹੜਾ ਸਭ ਤੋਂ ਜ਼ਿਆਦਾ ਦੇਖਿਆ ਜਾ ਰਿਹਾ, ਪੰਜਾਬ ਨਸ਼ੇ ਦੇ ਦਲਦਲ ਵਿੱਚ ਫਸਦਾ ਜਾ ਰਿਹਾ। ਆਏ ਦਿਨ ਦੇਖਦੇ ਹਾਂ ਕਿ ਆਏ ਦਿਨ ਨੌਜਵਾਨਾਂ ਦੀ ਜਿਹੜੀ ਹੈ ਨਸ਼ੇ ਦੇ ਕਾਰਨ ਮੌਤ ਹੋ ਰਹੀ ਹੈ, ਘਰ ਦੇ ਘਰ ਜਿਹੜੇ ਨੇ ਉੱਜੜ ਰਹੇ ਨੇ, ਹੱਸਦੇ ਵਸਦੇ ਘਰ ਉੱਜੜ ਰਹੇ ਨੇ। ਕਿ ਵਿਧਾਨ ਸਭਾ ਦੇ ਵਿੱਚ ਕਿਸੇ ਵੀ ਮੰਤਰੀ ਨੇ, ਕਿਸੇ ਵੀ ਵਿਧਾਇਕ ਨੇ ਡਰੱਗ ਦਾ ਮੁੱਦਾ ਚੁੱਕਿਆ?
ਦੇਖੋ, ਜੇ ਆਰਜੂ ਨੂੰ ਪਤਾ ਹੈ ਵੀ ਹਰੇਕ ਘਰ 'ਚ ਇਹ ਜਿਹੜੀ ਹੈ ਬੁਰਾਈ ਬਹੁਤ ਪਰੇਸ਼ਾਨ ਕਰ ਰਹੀ ਹੈ, ਤੇ ਜਿਹੜੇ ਵਿਧਾਇਕਾਂ ਨੂੰ ਲੱਖਾਂ ਵੋਟਾਂ ਪਾ ਕੇ ਜਿਤਾ ਕੇ ਵਿਧਾਨ ਸਭਾ ਭੇਜਿਆ, ਕਿ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ ਪੰਜਾਬ 'ਚ ਡਰੱਗ ਦੀ ਕੀ ਸਮੱਸਿਆ?
ਹੂੰ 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 ਹੂੰ
ਜੇ ਨਜ਼ਰ ਨਹੀਂ ਆਉਂਦਾ ਫਿਰ ਤਾਂ ਮੰਨ ਲਈਏ, ਪਰ ਨਜ਼ਰ ਆਉਂਦਾ ਕਿਉਂ ਨਹੀਂਗਾ?
ਜੀ।
ਵਿਧਾਇਕ ਤੇ ਇੱਕ ਵਿਸ਼ੇਸ਼ ਸ਼ਖਸੀਅਤ ਨੇ, ਉਹ ਤੇ ਰਿਪਰੈਜ਼ੈਂਟ ਕਰਦੇ ਨੇ, ਕੋਈ ਦਾਖੇ ਨੂੰ ਰਿਪਰੈਜ਼ੈਂਟ ਕਰਦਾ, ਕੋਈ ਪਾਇਲ ਨੂੰ ਰਿਪਰੈਜ਼ੈਂਟ ਕਰਦਾ, ਕੋਈ ਮੋਹਾਲੀ ਨੂੰ ਕਰਦਾ, ਕੋਈ ਡੇਰਾ ਬੱਸੀ ਨੂੰ ਕਰਦਾ, ਰਾਜਪੁਰੇ ਨੂੰ ਕਰਦਾ।
ਹੂੰ ਜੀ।
ਕੀ ਉਹਨਾਂ ਨੂੰ ਪਤਾ ਨਹੀਂ ਵੀ ਰਾਜਪੁਰੇ 'ਚ, ਮੋਹਾਲੀ 'ਚ, ਦਾਖਾ 'ਚ ਜਾਂ ਪਾਇਲ 'ਚ ਜਾਂ ਹੋਰ ਜਿਹੜੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ ਉਹਨਾਂ ਦੇ ਵਿਧਾਇਕਾਂ ਨੂੰ ਵੀ ਇੱਥੇ ਡਰੱਗ ਦੀ ਕੀ ਸਮੱਸਿਆ?
ਹੂੰ ਹੂੰ
ਉਹਨਾਂ ਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ? ਉਹ ਕਹਿੰਦੇ ਵੀ ਛੱਡੋ, ਇੱਕ ਦਿਨ ਸਪੈਸ਼ਲ ਡਰੱਗ ਤੇ ਡਿਸਕਸ ਕਰੀਏ, ਛੱਡ ਦੋ ਸਿਆਸਤ ਵੀ ਇਹ ਸਰਕਾਰ ਨਿਕੰਮੀ ਹੈ ਜਾਂ ਵਿਰੋਧੀ ਧਿਰ ਪਿਛਲੀਆਂ ਸਰਕਾਰਾਂ ਨੇ ਡਰੱਗ ਲਿਆਂਦੀ ਹੈ।
ਹੂੰ ਹੂੰ
ਪਰ ਅਫਸੋਸ ਦੀ ਗੱਲ ਹੈ ਵੀ ਉਹ ਡਰੱਗ ਦੀ ਸਮੱਸਿਆ ਜਿਹਨੇ ਗੰਭੀਰ ਰੂਪ ਅਖਤਿਆਰ ਕੀਤਾ, ਕਈ ਬੱਚੇ ਡੇਲੀ ਮਰ ਰਹੇ ਨੇ, ਜਿਨ੍ਹਾਂ ਦੇ ਘਰ ਡਰੱਗ ਵਰਗੀ, ਜਿਨ੍ਹਾਂ ਦੇ ਬੱਚਿਆਂ ਨੂੰ ਡਰੱਗ ਜਿਨ੍ਹਾਂ ਦੇ ਮੂੰਹ ਨੂੰ ਲੱਗ ਗਈ ਹੈ, ਉਹਨਾਂ ਦੇ ਮਾਪੇ ਕਿਵੇਂ ਤੜਫ ਰਹੇ ਨੇ।
ਹੂੰ ਜੀ। ਹੂੰ ਹੂੰ
ਪਰ ਅਫਸੋਸ ਉਹ ਵਿਧਾਨ ਸਭਾ ਜਿਹਨੇ ਸਾਰੇ ਪੰਜਾਬ ਦੇ ਦੁਖਾਂਤਾਂ ਦਾ ਹੱਲ ਕੱਢਣਾ, ਡਰੱਗ ਦੀ ਵੀ ਉੱਥੇ ਕੋਈ ਗੱਲ ਨਹੀਂ ਹੋਈ,
ਹੂੰ ਹੂੰ ਪੰਜਾਬ ਕਰਜ਼ੇ ਦੀ ਮਾਰ ਝੱਲ ਰਿਹਾ ਹੈ, ਕਰਜ਼ੇ ਹੇਠ ਡੁੱਬਿਆ ਹੋਇਆ ਹੈ, ਕਰਜ਼ੇ ਨੂੰ ਲੈ ਕੇ ਕੋਈ ਚਰਚਾ ਕੀਤੀ ਹੋਵੇ?
ਬਿਲਕੁਲ ਹੀ ਨਹੀਂ।
ਹੂੰ
ਸਵਾਲ ਤੇ ਇਹੀ ਪੈਦਾ ਹੁੰਦਾ ਵੀ ਚਰਚਾ ਕਿਉਂ ਨਹੀਂ ਕੀਤੀ?
ਜੀ।
ਦੇਖੋ, ਇਹਦੇ ਲਈ ਨਾ ਸਰਕਾਰ ਜ਼ਿੰਮੇਵਾਰ ਹੈ, ਨਾ ਵਿਰੋਧੀ ਧਿਰ ਜ਼ਿੰਮੇਵਾਰ ਹੈ।
ਹੂੰ ਹੂੰ
ਠੀਕ ਹੈ, ਸਰਕਾਰ ਦੀਆਂ ਕੁਤਾਹੀਆਂ ਹੋ ਸਕਦੀਆਂ, ਪਿਛਲੀ ਕੈਪਟਨ ਸਰਕਾਰ ਦੀਆਂ, ਬਾਦਲ ਸਰਕਾਰ ਦੀਆਂ, ਮੰਨ ਸਕਦੇ ਮਾਨ ਸਰਕਾਰ ਦੀਆਂ ਕੁਛ ਅਣਗਹਿਲੀਆਂ ਹੋਈਆਂ ਹੋਣਗੀਆਂ, ਪਰ ਮੁੱਦਾ ਤੇ ਸਾਂਝਾ ਨਾ।
ਹੂੰ ਜੀ। ਹੂੰ
ਇਹ ਜਿਹੜੇ ਇਹ ਕਰਜ਼ਾ ਵੱਧ ਰਿਹਾ ਜਾਂ ਕਰਜ਼ਾ ਚੱਕ ਕੇ ਸਾਨੂੰ ਕਰਜ਼ੇ ਦਾ ਵਿਆਜ ਉਤਾਰਨਾ ਪੈ ਰਿਹਾ, ਜਾਂ ਜਿਹੜੀ ਵਿੱਤੀ ਸੰਕਟ ਹੈ ਇਹਦੇ ਕਰਕੇ ਵੱਖ-ਵੱਖ ਵਰਗਾਂ ਦੀਆਂ ਮੰਗਾਂ ਜਿਹੜੀਆਂ ਖੜੀਆਂ ਨੇ, ਉਹ ਕਿਸਾਨੀ ਹੋ ਸਕਦੀ ਹੈ, ਉਹ ਮਜ਼ਦੂਰ ਹੋ ਸਕਦੇ ਨੇ, ਉਹ ਜਿਹੜੀਆਂ ਖੜੀਆਂ ਨੇ, ਜਾਂ ਮੁਲਾਜ਼ਮ ਹੋ ਸਕਦੇ ਨੇ।
ਹੂੰ ਹੂੰ
ਮੁਲਾਜ਼ਮ ਲਗਾਤਾਰ ਸੰਘਰਸ਼ ਕਰ ਰਹੇ ਨੇ, ਸ਼ਾਇਦ ਮੁਲਾਜ਼ਮ ਵੀ ਵਿੱਤੀ ਸੰਕਟ ਦਾ ਸ਼ਿਕਾਰ ਹੋ ਰਹੇ, ਜਿਹਦੇ ਕਰਕੇ ਉਹਨਾਂ ਦਾ ਬਾਰਾਂ ਫੀਸਦ ਡੀ ਏ ਨਹੀਂ ਮਿਲਿਆ, ਉਹਨਾਂ ਦਾ ਸਾਢੇ ਪੰਜ ਸਾਲ ਦਾ ਏਰੀਅਰ ਨਹੀਂ ਮਿਲਿਆ, ਜਿਹੜੀ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋ ਰਹੀ, ਉਹ ਵੀ ਕਿਸੇ ਨਾ ਕਿਸੇ ਕਾਰਨ, ਵਿੱਤੀ ਕਾਰਨ ਹੀ ਹੋ ਸਕਦਾ, ਜਾਂ ਠੇਕਾ ਤੇ ਜਿਹੜੇ ਆਊਟਸੋਰਸ ਮੁਲਾਜ਼ਮ ਰੈਗੂਲਰ ਨਹੀਂ ਕੀਤੇ ਜਾ ਰਹੇ, ਸਰਕਾਰ ਨੂੰ ਲੱਗਦਾ ਹੋਊਗਾ ਵੀ ਰੈਗੂਲਰ ਕਰਤੇ ਇਹਨਾਂ ਨੂੰ ਫਿਰ ਰੈਗੂਲਰ ਤਨਖਾਹਾਂ ਦੇਣੀਆਂ, ਪੈਸੇ ਸਾਡੇ ਕੋਲ ਇੰਨੇ ਕਿਵੇਂ ਦੇਵਾਂਗੇ।
ਹੂੰ ਹੂੰ
ਜਾਂ ਜਿਹੜੇ ਜਿਨ੍ਹਾਂ ਨੂੰ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਕੇਂਦਰ ਦੇ ਸਕੇਲ ਦਿੱਤੇ ਨੇ, ਸ਼ਾਇਦ ਪੰਜਾਬ ਸਰਕਾਰ ਡਰਦੀ ਹੋਊਗੀ ਜੇ ਪੰਜਾਬ ਦੇ ਸਕੇਲ ਦੇ ਦਿੱਤੇ ਉਹਨਾਂ ਦੀਆਂ ਤਨਖਾਹਾਂ ਵਧਣਗੀਆਂ ਤੇ ਪੈਸੇ ਕਿੱਥੋਂ ਦੇਵਾਂਗੇ, ਸਾਡੇ ਕੋਲ ਹੈ ਨਹੀਂ।
ਹੂੰ ਹੂੰ ਜੀ।
ਜਾਂ ਦੋ ਪੁਆਇੰਟ ਉਣਾਹਠ ਅੰਕ ਦਾ ਜਿਹੜਾ ਪੈਨਸ਼ਨ ਦੇਣ ਦਾ ਮੁੱਦਾ ਆ ਵੀ ਜੇ ਦੋ ਪੰਤਾਲੀ ਤੋਂ ਦੋ ਉਣਾਹਠ ਨਾਲ ਰਿਵਾਈਜ਼ ਕੀਤੀ ਪੈਨਸ਼ਨ ਤੇ ਫਿਰ ਇੰਨੇ ਕਰੋੜ ਰੁਪਈਆ ਸਾਨੂੰ ਹੋਰ ਚਾਹੀਦਾ ਤੇ ਬਜਟ ਸਾਡੇ 'ਚ ਹੈ ਨਹੀਂਗਾ।
ਹੂੰ
ਇਹ ਇਹ ਸੋਚ ਕੇ ਕਿਤੇ ਰੋਕਿਆ ਨਾ। ਜੇ ਤੁਸੀਂ ਵੱਖ-ਵੱਖ ਵਰਗਾਂ ਦੀਆਂ ਵਿੱਤੀ ਮੰਗਾਂ ਜਿਹੜੀਆਂ ਰੋਕੀਆਂ ਨੇ ਜਾਂ ਰੋਕਣ ਲਈ ਮਜਬੂਰ ਹੋਏ ਹੋ, ਤੁਹਾਡਾ ਬਜਟ ਖਾਲੀ ਹੈ, ਤੇ ਫਿਰ ਵਿਧਾਨ ਸਭਾ 'ਚ ਇੱਕ ਸੌ ਸਤਾਰਾਂ ਵਿਧਾਇਕ ਬੈਠੇ ਸੀ, ਵਿਰੋਧੀ ਧਿਰ ਦਾ ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਬੈਠਾ ਸੀ, ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਬੈਠੇ ਸੀ, ਸਪੀਕਰ ਸਾਹਿਬ ਉੱਪਰ ਸਟੇ ਬੈਠੇ ਸੀ ਔਰ ਸਾਰੇ ਵਿਧਾਇਕ ਸੀ, ਫਿਰ ਚਰਚਾ ਕਿਉਂ ਨਹੀਂ ਕੀਤੀ?
ਜੀ। ਹੂੰ ਹੂੰ ਜੀ।
ਇਹਦੇ 'ਚ ਸ਼ਰਮ ਵਾਲੀ ਕਿਹੜੀ ਗੱਲ ਹੈ? ਇਹਦੇ 'ਚ ਝਿਜਕ ਵਾਲੀ ਕਿਹੜੀ ਗੱਲ ਹੈ?
ਹੂੰ
ਉੱਥੇ ਚਿੱਠਾ ਰੱਖਣਾ ਚਾਹੀਦਾ ਵੀ ਸਾਡਾ ਪੰਜਾਬ ਹੈ ਜੀ, ਇਹ ਕਰਜ਼ਾ ਇੰਨਾ ਚੜ੍ਹ ਗਿਆ, ਇਹਨੂੰ ਉਤਾਰਨ ਲਈ ਆਪਾਂ ਸਾਰੇ ਯਤਨ ਕਰੀਏ।
ਜੀ।
ਅੱਜ ਪੰਜਾਬ ਸਰਕਾਰ ਨੇ ਪੈਟਰੋਲ ਤੇ ਡੀਜ਼ਲ ਤੇ ਵੈਟ ਦੀ ਜਿਹੜੀ ਦਰ ਹੈ ਉਹ ਵਧਾਈ ਹੈ, ਸੱਤ ਕਿਲੋਵਾਟ ਦੇ ਜਿਹੜੇ ਇਹ ਮੀਟਰ ਨੇ ਉਹਨਾਂ ਤੇ ਸਬਸਿਡੀ ਖਤਮ ਕੀਤੀ ਹੈ।
ਹੂੰ ਜੀ।
ਸ਼ਾਇਦ ਇਹੀ ਕਾਰਨ ਹੋਊਗਾ ਵੀ ਪੈਸੇ ਨਹੀਂ ਹੈਗੇ, ਕਿਤੇ ਸਾਨੂੰ ਰਿਸੋਰਸ ਵਧਾਉਣ ਦੀ ਲੋੜ ਹੈ, ਕਿਉਂਕਿ ਸੰਕਟ ਉਦੋਂ ਹੀ ਆਉਂਦਾ ਜਦੋਂ ਸਰਕਾਰ ਦੀ ਜਿਹੜੀ ਕਲੈਕਸ਼ਨ ਹੈ, ਜਿਹੜੀ ਆਮਦਨ ਦੀ ਕਲੈਕਸ਼ਨ ਉਹ ਘੱਟ ਰਹਿ ਜੇ ਤੇ ਖਰਚੇ ਵੱਧ ਜਾਣ ਤੇ ਉਹ ਗੈਪ ਪੈ ਜੇ।
ਜੀ।
ਸੋ ਇਹੀ ਕਾਰਨ ਲੱਗਦਾ ਵੀ ਮੁਲਾਜ਼ਮਾਂ ਦੀਆਂ ਮੰਗਾਂ ਰੋਕੀਆਂ। ਹੁਣ ਦਸ ਸਤੰਬਰ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੁਲਾਜ਼ਮਾਂ ਨਾਲ ਮੀਟਿੰਗ ਕਰਨੀ ਹੈ।
ਜੀ।
ਹੁਣ ਮੀਟਿੰਗ 'ਚ ਮੁਲਾਜ਼ਮ ਤੇ ਕਹਿਣਗੇ ਡੀਓ ਦੇ ਡੀਏ ਦਿਓ ਸਾਨੂੰ, ਸਾਨੂੰ ਏਰੀਅਰ ਦਿਓ।
ਜੀ।
ਹੁਣ ਅੱਜ ਕਿਸਾਨਾਂ ਨਾਲ ਮੀਟਿੰਗ ਕਰ ਰਹੇ ਨੇ, ਕਿਸਾਨਾਂ ਦੀਆਂ ਕਈਆਂ ਵਿੱਤ ਨਾਲ ਜੁੜੀਆਂ ਮੰਗਾਂ ਨੇ, ਉਹ ਵੀ ਉਗਰਾਹਾਂ ਸਾਹਿਬ ਮੰਗ ਕਰਨਗੇ ਵੀ ਸਾਨੂੰ ਅੱਜ ਇਹ ਮੰਗ ਪ੍ਰਵਾਨ ਕਰੋ।
ਹੂੰ
ਉਹ ਤੇ ਪੈਸਿਆਂ ਨਾਲ ਆਉਣੀ ਹੈ। ਜਦੋਂ ਵਿੱਤੀ ਸੰਕਟ 'ਚ ਸੂਬਾ ਆ, ਜਦੋਂ ਵਿੱਤੀ ਸੰਕਟ 'ਚ ਪੰਜਾਬ ਦਾ ਬਜਟ ਹੈ, ਤੇ ਫਿਰ ਇੱਥੇ ਡਿਸਕਸ਼ਨ ਕਿਉਂ ਨਹੀਂ ਹੋਈ?
ਜੀ।
ਸੋ ਲੱਗਦਾ ਇਹ ਹੈ ਵੀ ਵਿਧਾਨ ਸਭਾ 'ਚ ਜੇ ਬਜਟ ਦੇ ਬਾਰੇ ਸੰਕਟ ਦੇ ਉੱਪਰ ਚਰਚਾ ਹੁੰਦੀ ਤੇ ਲੱਗਦਾ ਫਾਇਦਾ ਹੁੰਦਾ, ਪਰ ਇਹਦੇ ਤੇ ਵੀ ਚਰਚਾ ਨਹੀਂ ਕੀਤੀ ਗਈ।
ਹੂੰ ਹੂੰ ਪੰਜਾਬ ਦੇ ਵਿੱਚ ਆਏ ਦਿਨ ਦੇਖਿਆ ਜਾ ਰਿਹਾ ਕਿ ਗੋਲੀਆਂ ਚੱਲ ਰਹੀਆਂ ਨੇ, ਘਰ ਦੇ ਵਿੱਚ ਵੜ ਕੇ ਕਿਸੇ ਨੂੰ ਮਾਰਿਆ ਜਾ ਰਿਹਾ, ਕਿਤੇ ਕਿਰਪਾਨਾਂ ਚੱਲ ਰਹੀਆਂ ਨੇ, ਸ਼ਰੇਆਮ ਜਿਹੜੀ ਹੈ ਕਤਲ ਕਰ ਦਿੱਤੇ ਜਾਂਦੇ ਨੇ। ਅਮਨ ਕਾਨੂੰਨ ਦੀ ਸਥਿਤੀ ਤੇ ਵੱਡੇ ਸਵਾਲ ਖੜੇ ਹੁੰਦੇ ਨੇ। ਮੰਤਰੀ ਵਿਧਾਇਕਾਂ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਤੇ ਤਾਂ ਗੱਲਬਾਤ ਜਿਹੜੀ ਹੈ ਕਰਨੀ ਚਾਹੀਦੀ ਸੀ।
ਬਿਲਕੁਲ ਮਾੜੀ ਮੋਟੀ ਗੱਲ ਕਿਤੇ ਹੋਈ, ਜਿਵੇਂ ਤੁਹਾਨੂੰ ਦੱਸਿਆ ਵੀ ਪਾਹੜਾ ਸਾਹਿਬ ਨੇ ਕਿਹਾ ਚੋਰੀਆਂ ਬਹੁਤ ਹੁੰਦੀਆਂ, ਧਮਕੀਆਂ ਮਿਲਦੀਆਂ ਨੇ, ਪਰ ਇਹ ਬਹੁਤ ਵੱਡਾ ਔਰ ਗੰਭੀਰ ਸਬਜੈਕਟ ਹੈ।
ਹੂੰ ਹੂੰ ਬਿਲਕੁਲ।
ਇਹਦੇ 'ਚ ਵੀ ਸਰਕਾਰ ਨੂੰ ਵੀ ਝਿਜਕ ਨਹੀਂ ਕਰਨੀ ਚਾਹੀਦੀ, ਵਿਰੋਧੀ ਧਿਰ ਨੂੰ ਵੀ ਕੋਈ ਕਮੈਂਟਸ ਨਹੀਂ ਕਰਨੇ ਚਾਹੀਦੇ।
ਹੂੰ
ਸਾਰਿਆਂ ਦਾ ਸਾਂਝਾ ਮੁੱਦਾ ਹੈ।
ਜੀ।
ਸਮਾਜ 'ਚ ਜੇ ਕੋਈ ਬੁਰਾਈ ਆਉਂਦੀ ਹੈ ਤੇ ਵਿਰੋਧੀ ਧਿਰ ਤੇ ਸਰਕਾਰ ਦੋਨਾਂ ਦੀ ਜ਼ਿੰਮੇਵਾਰੀ ਬਣਦੀ ਇਹਨੂੰ ਕਿਵੇਂ ਦੂਰ ਕਰਨਾ।
ਹੂੰ
ਔਰ ਵਿਧਾਨ ਸਭਾ 'ਚ ਭਰਿਆ ਪਿਆ ਸੀ ਵਿਧਾਇਕਾਂ ਦਾ, ਇੱਕ ਸੌ ਸਤਾਰਾਂ ਵਿਧਾਇਕ, ਜੇ ਉੱਥੇ ਚਰਚਾ ਕਰਦੇ ਵੀ ਇਹ ਕੀ ਕਾਰਨ ਹੈ, ਡੀਜੀਪੀ, ਪੰਜਾਬ ਦੇ ਐਸਐਸਪੀ, ਪੰਜਾਬ ਦੇ ਡੀ ਆਪਣੇ ਡੀਐਸਪੀ, ਪੰਜਾਬ ਦੇ ਐਸਐਚਓ ਕਿਉਂ ਨਾਕਾਮ ਰਹਿ ਰਹੇ ਨੇ ਸਟਰੀਟ ਕ੍ਰਾਈਮ ਤੋਂ?
ਜੀ। ਹੂੰ ਜੀ। ਹੂੰ
ਵੀ ਜੇ ਇੱਕ ਔਰਤ ਆਪਣੇ ਘਰ ਤੋਂ ਬਾਹਰ ਨਿਕਲਦੀ ਹੈ ਤੇ ਬਾਹਰ ਨਿਕਲਦਿਆਂ ਹੀ ਉਹਦਾ ਮੋਬਾਈਲ ਕਿਉਂ ਝਪਟਿਆ ਜਾ ਰਿਹਾ, ਉਹਦੀ ਚੇਨੀ ਕਿਉਂ ਝਪਟੀ ਜਾ ਰਹੀ ਹੈ, ਉਹਦੀਆਂ ਵਾਲੀਆਂ ਕਿਉਂ ਝਪਟੀਆਂ ਜਾ ਰਹੀਆਂ, ਉਹਨੂੰ ਉਹ ਜੇ ਕਿਸੇ ਸਕੂਟਰ ਤੇ ਜਾਂਦੀ ਹੈ ਤੇ ਉਹਦਾ ਪਰਸ ਕਿਉਂ ਧੂ ਕੇ ਉਹਨੂੰ ਜ਼ਖਮੀ ਕਰਕੇ ਭੱਜਿਆ ਜਾ ਰਿਹਾ।
ਹੂੰ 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 ਜੀ।
ਇਹ ਸਾਰੀਆਂ ਗੱਲਾਂ ਤੇ ਚਰਚਾ ਹੋਣੀ ਚਾਹੀਦੀ। ਹੁਣ ਇੱਕ ਨਵੀਂ ਗੱਲ ਜਿਹੜੀ ਸਮਝ ਆ ਰਹੀ ਹੈ ਵੀ ਛੋਟੇ-ਛੋਟੇ ਪਿੰਡਾਂ 'ਚ ਨਸ਼ੇੜੀਆਂ ਨੇ ਛੋਟੇ-ਛੋਟੇ ਗੈਂਗ ਬਣਾ ਲਏ ਨੇ, ਉਹ ਉਗਰਾਹੀਆਂ ਕਰਦੇ ਨੇ, ਫਰੌਤੀਆਂ ਮੰਗਦੇ ਨੇ, ਛੋਟੀਆਂ-ਛੋਟੀਆਂ ਦੁਕਾਨਾਂ ਤੋਂ ਉਹ ਫਰੌਤੀਆਂ ਮੰਗਦੇ ਨੇ।
ਹੂੰ
ਜਿਹੜਾ ਤੁਸੀਂ ਕਿਹਾ ਗੋਲੀਆਂ ਚੱਲਦੀਆਂ ਨੇ, ਕਈ ਵਾਰੀ ਸਰਕਾਰ ਇਹ ਕਹਿੰਦੀ ਵੀ ਇਹ ਤੇ ਨਿੱਜੀ ਰੰਜਿਸ਼ ਕਰਕੇ ਹੋ ਗਿਆ, ਜਿਵੇਂ ਇੱਕ ਐਨ ਆਰ ਆਈ ਤੇ ਹਮਲਾ ਹੋਇਆ ਅੰਮ੍ਰਿਤਸਰ, ਵੀ ਇਹ ਤੇ ਉਹਨਾਂ ਦੇ ਪਰਿਵਾਰ ਨੇ ਕਰਵਾਇਆ, ਪਰ ਜਿਹੜੇ ਭਾੜੇ ਦੇ ਟੱਟੂ ਆਏ ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਉਹ ਗੋਲੀਆਂ ਕਿੱਥੋਂ ਆਈਆਂ, ਉਹ ਪਿਸਤੌਲ ਕਿੱਥੋਂ ਆਏ, ਉਹ ਹਥਿਆਰ ਕਿੱਥੋਂ ਆਏ?
ਜੀ ਜੀ। ਹੂੰ ਜੀ। ਹੂੰ
ਸੋ ਇਹ ਬੜੇ ਗੰਭੀਰ ਮੁੱਦੇ ਸੀ ਜਿਹਦੇ ਤੇ ਚਰਚਾ ਹੋਣੀ ਚਾਹੀਦੀ। ਦੇਖੋ, ਵਿਧਾਇਕ ਆਪਣੇ ਹਲਕਿਆਂ 'ਚ ਆਉਂਦੇ ਨੇ, ਲੋਕਾਂ 'ਚ ਆਉਂਦੇ ਨੇ, ਲੋਕ ਉਹਨਾਂ ਨੂੰ ਕਿਤੇ ਨਾ ਕਿਤੇ ਦੱਸਦੇ ਨੇ ਵੀ ਇਹ ਸ਼੍ਰੀਮਾਨ ਜੀ ਇਹ ਆਪਣੇ ਹਲਕੇ 'ਚ ਹੋ ਰਿਹਾ।
ਹੂੰ ਹੂੰ
ਤੇ ਜੇ ਕਿਤੇ ਖੁੱਲ੍ਹ ਕੇ ਉਹਦਾ ਮੰਥਨ ਹੁੰਦਾ ਵੀ ਅਮਨ ਕਾਨੂੰਨ ਦੀ ਸਥਿਤੀ, ਇੱਕ ਘਰੋਂ ਨਿਕਲਦੀ ਔਰਤ ਨੂੰ ਖੌਫ ਕਿਉਂ ਹੈ ਵੀ ਮੈਂ ਗਲੀ 'ਚ ਗਈ ਤੇ ਮੇਰੇ ਤੇ ਝਪਟਮਾਰੀ ਹੋ ਜਾਊਗੀ, ਇਹ ਚਰਚਾ ਹੋਣੀ ਚਾਹੀਦੀ ਸੀ, ਪਰ ਚਰਚਾ ਨਹੀਂ ਹੋਈ।
ਹੂੰ ਹੂੰ ਹੂੰ
ਜਿਹਦੇ ਤੋਂ ਲੱਗਦਾ ਵੀ ਇਹਦੇ ਨਾਲ ਜਿਹੜੇ ਉਹ ਪੁਲਿਸ ਅਫਸਰ ਵੀ ਅਣਗਹਿਲੀ ਕਰਦੇ ਨੇ।
ਹੂੰ
ਆਮ ਕਿਹਾ ਜਾਂਦਾ ਵੀ ਜਿਹੜਾ ਸਟਰੀਟ ਕ੍ਰਾਈਮ ਹੈ, ਕੋਈ ਚੋਰੀ ਹੋ ਗਈ, ਕੋਈ ਸਨੈਚਿੰਗ ਹੋ ਗਈ, ਉਹ ਥਾਣਿਆਂ ਵਿੱਚ ਐਫ ਆਈ ਆਰ ਵੀ ਦਰਜ ਨਹੀਂ ਕੀਤੀ ਜਾਂਦੀ, ਪੋਚਾ ਪਾਇਆ ਜਾਂਦਾ। ਐਸ ਐਚ ਓ ਆਪਣੀ ਕੁਰਸੀ ਬਰਕਰਾਰ ਰੱਖਣ ਲਈ, ਇਹ ਸ਼ੋਅ ਕਰਨ ਲਈ ਵੀ ਮੇਰੇ ਹਲਕੇ 'ਚ ਤੇ ਕ੍ਰਾਈਮ ਹੈ ਹੀ ਨਹੀਂ, ਮੇਰਾ ਹਲਕਾ ਤੇ ਕ੍ਰਾਈਮ ਫ੍ਰੀ ਹੈ, ਉਹ ਉੱਦਾਂ ਹੀ ਕੰਪਲੇਨੈਂਟ ਨੂੰ ਟਾਲ ਟੂਲ ਕੇ ਭੇਜ ਦਿੰਦਾ।
ਹੂੰ ਹੂੰ ਜੀ।
ਤੇ ਜੇ ਕਿਤੇ ਡਿਸਕਸ਼ਨ ਹੁੰਦੀ ਵੀ ਇਹ ਐਸ ਐਚ ਓ ਦੀ ਡਿਊਟੀ ਫਿਕਸ ਕੀਤੀ ਜਾਵੇ, ਸੰਬੰਧਿਤ ਡੀ ਐਸ ਪੀ ਦੀ ਡਿਊਟੀ ਫਿਕਸ ਕੀਤੀ ਜਾਵੇ, ਸੰਬੰਧਿਤ ਐਸ ਐਸ ਪੀ ਦੀ ਡਿਊਟੀ ਫਿਕਸ ਕੀਤੀ ਜਾਵੇ, ਜਾਂ ਡੀ ਜੀ ਪੀ ਸਾਰੀ ਗੱਲ ਤੇ ਐਨਾਲਿਸਿਸ ਕਰੇ, ਸਟੱਡੀ ਕਰੇ ਵੀ ਸਟਰੀਟ ਕ੍ਰਾਈਮ ਕਿਉਂ ਵੱਧ ਰਿਹਾ, ਗੈਂਗਸਟਰ ਕਿਉਂ ਵੱਧ ਰਹੇ ਨੇ, ਇਹ ਜਿਹੜਾ ਨਿੱਜੀ ਰੰਜਿਸ਼ ਨਾਲ ਕਤਲ ਹੋ ਰਹੇ ਨੇ, ਇਹਦੇ ਲਈ ਹਥਿਆਰ ਕਿੱਥੋਂ ਆ ਰਹੇ ਨੇ, ਤੇ ਥੋੜਾ ਫਰਕ ਪੈਂਦਾ।
ਹੂੰ ਜੀ। ਹੂੰ ਹੂੰ ਹੂੰ
ਪਰ ਅਫਸੋਸ ਹੈ ਵੀ ਇਸ ਗੰਭੀਰ ਮੁੱਦੇ ਉੱਪਰ ਵੀ ਕੋਈ ਚਰਚਾ ਨਹੀਂ ਹੋਈ।
ਹੂੰ।